ਲਓ ਜੀ, ਆਪਣੀਆਂ ਸੰਗਤਾਂ ਸੇਵਾ ਕਰਨ ਲੱਗੀਆਂ ਹੋਈਆਂ ਨੇ, ਬਾਬੇ ਮੈਦਾਨ 'ਚ ਨੇ। ਆ ਸਾਡੇ ਭੈਣੀ ਤੋਂ ਸੇਵਾਦਾਰ ਨੇ, ਬਾਬੇ ਮੈਦਾਨ 'ਚ ਉੱਧਰ ਆਏ ਨੇ ਬੇਟਾ। ਤੇ ਬਾਬਾ ਜੀ ਖੁਦ ਸੇਵਾ ਕਰਦੇ ਨੇ, ਇਹਨਾਂ ਦੇ ਉਪਰਾਲੇ ਨਾਲ ਹੀ ਅਸੀਂ ਤੁਰੇ ਫਿਰਦੇ ਆਂਗੇ, ਨਹੀਂ ਸਾਨੂੰ ਕੌਣ ਪੁੱਛਦਾ, ਨਹੀਂ ਸਾਥੋਂ ਇੰਨੀ ਸੇਵਾ ਵੀ ਨਹੀਂ ਹੁੰਦੀ। ਜੇ ਹਿੰਮਤ ਕਰਦੇ ਤਾਂ ਸਾਡੀ ਹਿੰਮਤ ਵੱਜਦੀ ਆ। ਸਾਰਾ ਮਸ਼ੀਨਰੀ ਚੱਲ ਰਹੀ ਹੈ ਤੇ ਸਾਰੇ ਆਪਣੇ ਸੇਵਾਦਾਰ ਵੀਰ। ਰੋਕ ਰੋਕ ਬਾਈ, ਲਾਹੋ ਲਾਹੋ ਬਾਈ ਸਿੰਘੋ, ਕਰੋ ਕਰੋ ਨੇੜੇ। ਜਾਤ ਜਲਾਹਾ ਮਤ ਕਾ ਧੀਰ। ਚੱਲ ਬਾਈ ਚੱਲ ਚੱਲ। ਇੱਧਰ ਆਪਾਂ ਨੂੰ ਦਰਸ਼ਨ ਦੇਣ ਜਾ ਰਿਹਾ ਸੂਰਜ ਦੇਵਤਾ ਵੀ ਨਿਕਲ ਰਿਹਾ ਮਾੜਾ ਮਾੜਾ। ਠੰਡ ਪੂਰੀ ਕੱਕੜ ਦੀ ਪੈ ਰਹੀ ਹੈ, ਕੋਰੇ ਦੀ, ਤੇ ਕਣਕਾਂ ਨੂੰ ਪਾਣੀ ਲਾਈ ਜਾਂਦੇ ਆ ਲੋਕ ਤੇ ਧੁੰਦ ਵੱਧਦੀ ਤੁਰੀ ਜਾਂਦੀ ਆ। ਹੋਰ ਵੀ ਸੰਗਤਾਂ ਨੂੰ ਬੇਨਤੀ ਆ, ਸਾਡੇ ਨਾਲ ਸੇਵਾ 'ਚ ਸਹਿਯੋਗ ਦਿਆ ਕਰੋ। ਇਹ ਆਪਣਾ ਕੋਈ ਸਾਡਾ ਇਕੱਲਿਆਂ ਦਾ ਕੰਮ ਤਾਂ ਹੈ ਨਹੀਂ, ਜਾਂ ਕੋਈ ਸਾਡੀ ਇਕੱਲਿਆਂ ਦੀ ਸੇਵਾ ਨਹੀਂ, ਪਰ ਸੰਗਤ ਨੂੰ ਵੀ ਬੇਨਤੀ ਆ, ਜਿਹੜੀਆਂ ਸੰਗਤਾਂ ਆਹ ਮਹਾਰਾਜ ਤੋਂ ਮਾੜੀ ਨੂੰ ਜਾਂ ਪੂਹਲੇ ਨੂੰ ਜਾਂ ਨਥਾਣੇ ਨੂੰ ਜਾਂਦੀਆਂ ਨੇ, ਇਸ ਸੜਕ ਉੱਤੋਂ ਦੀ Gumatsar sahib ਦੇ ਕੋਲ ਦੀ ਲੰਘਦੀ ਆ ਇਹ ਸੜਕ। ਜਿਹੜੀਆਂ ਸੰਗਤਾਂ ਇੱਧਰ ਲੰਘਦੀਆਂ ਨੇ ਉਹਨਾਂ ਦੇ ਚਰਨਾਂ 'ਚ ਬੇਨਤੀ ਆ, ਉਹ ਵੀ ਥੋੜ੍ਹਾ ਜਿਹਾ ਸਹਿਯੋਗ ਦਿਆ ਕਰੋ ਸਾਡਾ। ਹੋਰ ਨਹੀਂ ਕੋਈ ਸਾਨੂੰ, ਬਸ ਕਈਆਂ ਕੁਈਆਂ ਦੀ ਸੇਵਾ ਕਰ ਦਿਆ ਕਰੋ, ਕੋਈ ਸਿੰਘਾਂ ਵਾਸਤੇ ਕੋਈ ਫਲ ਫਰੂਟ ਜਾਂ ਕੋਈ ਫਾਸਟ ਫੂਡ ਜਾਂ ਕੋਈ ਹੋਰ ਮਿੱਟੀ ਦੀ ਸੇਵਾ ਜਾਂ ਆਪਣਾ ਕੋਈ ਟਰੈਕਟਰ ਟਰਾਲੀ ਭੇਜ ਦਿਆ ਕਰੋ ਜਾਂ ਕੋਈ ਆਪਣਾ ਬੰਦਾ, ਜੋ ਵੀ ਸੇਵਾ ਹੀ ਸੇਵਾ। ਪੈਸਿਆਂ ਕਰਕੇ ਵੀ ਹਿੱਸਾ ਪਾ ਸਕਦੇ, ਟਰੈਕਟਰਾਂ 'ਚ ਤੇਲ ਪੈਂਦਾ। ਅਤੇ ਉਹ ਸੰਗਤਾਂ ਨੂੰ ਬੇਨਤੀ ਆ, ਸਾਰੀਆਂ ਸੰਗਤਾਂ ਸਹਿਯੋਗ ਦਿਆ ਕਰੋ, ਫੇਰ ਹੀ ਆਪਾਂ ਨੱਬੇ ਦੀ ਸਪੀਡ 'ਤੇ ਲੰਘਦੇ ਹਾਂ ਇੱਥੋਂ। ਨਹੀਂ ਆਮ ਸੜਕਾਂ ਟੁੱਟੀਆਂ ਪਈਆਂ ਹੁੰਦੀਆਂ, ਕੇਅਰ ਹੁੰਦੀ ਨਹੀਂ, ਟੁੱਟੀ ਜਾਂਦੀਆਂ, ਜਦੋਂ ਟੁੱਟਣ ਲੱਗ ਜਾਂਦੀਆਂ ਕੋਈ ਕੇਅਰ ਨਹੀਂ ਕਰਦਾ। ਇਹ ਆਪਣਾ ਸਾਰਿਆਂ ਦਾ ਆਪਣਾ ਹੀ ਫਰਜ਼ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਾਕੀ ਆਹ ਦੇ ਆਹ ਗੱਡੀ ਲੰਘੀ ਆ, ਪੂਰੀ ਤੇਜ਼ ਲੰਘੀ ਆ, ਕੋਈ ਇਹਨਾਂ ਨੂੰ ਐ ਨਹੀਂ ਹੈਗਾ ਵੀ ਚੱਲ ਸੇਵਾ ਕਰਦੇ ਆ, ਕੰਮ ਵਾਲੇ ਲੱਗ ਰਹੇ ਆ।
ਕੋਈ ਉਹ ਨਹੀਂ, ਜਿੰਨੀ ਸਪੀਡ ਤੇ ਉਨੀ ਸਪੀਡ ਤੇ ਲੰਘਾ ਦਿੰਦੇ ਆ। ਇਹਨਾਂ ਦੇ ਚਰਨਾਂ 'ਚ ਵੀ ਬੇਨਤੀ ਆ ਭਾਈ, ਗੱਡੀਆਂ ਹੌਲੀ ਲੰਘਾਇਆ ਕਰੋ ਦੇਖ ਕੇ। ਕਈ ਵਾਰੀ ਕੋਈ ਸੱਟ ਫੇਟ ਕੋਈ ਇੱਧਰੋਂ ਉੱਧਰੋਂ ਨਿਕਲ ਜਾਂਦਾ ਸਿੰਘ, ਫਿਰ ਕੰਮ ਔਖਾ ਹੋ ਜਾਂਦਾ। ਠੰਡ ਦਾ ਸਮਾਂ, ਆਪਦਾ ਆਪ ਬਚਾਅ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਅਗਲੇ ਬਲੌਗ 'ਚ।